ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਆਪਣੇ ਚੈਨਲ ਦੇ ਵਿੱਚ। ਤੇ ਅੱਜ ਆਪਾਂ ਬਹੁਤ ਹੀ ਪਿਆਰਾ ਦੇਖੋ ਏਕਮਕਾਰ ਦਾ ਇੱਕ ਰੁਮਾਲਾ ਰੈਡੀ ਕੀਤਾ ਆਪਣੇ ਗੁਰਦੁਆਰੇ ਵਾਸਤੇ। ਤੇ ਲਓ ਜੀ, ਆਪਾਂ ਤੁਹਾਨੂੰ ਦਿਖਾ ਸਕਦੇ ਹਾਂ ਵੀ ਇਸ ਤਰ੍ਹਾਂ ਦੇ ਰੁਮਾਲੇ ਤੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਏਕਮਕਾਰ ਹਨਾ ਤੇ ਜਾਂ ਆਪਣੇ ਕਿਸੇ ਵੀ ਧਰਮ ਦਾ ਲੋਗੋ ਇਸ ਤਰ੍ਹਾਂ ਪਵਾ ਕੇ ਆਪਣੇ ਤੋਂ ਰੈਡੀ ਕਰਵਾ ਸਕਦੇ ਹੋ। ਤੇ ਆਪਾਂ ਬਹੁਤ ਜਲਦ ਇੱਕ ਸਤਨਾਮ ਵਾਹਿਗੁਰੂ ਦਾ ਰੁਮਾਲਾ ਵੀ ਰੈਡੀ ਕਰਨਾ। ਤੇ ਚਲੋ ਜੀ, ਫਿਰ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਬਹੁਤ ਹੀ ਇੱਕ ਹੋਰ ਪਿਆਰਾ ਜਿਹਾ ਸੂਟ ਵਰਕ ਕਰਨ ਲੱਗੇ ਹਾਂ। ਤੇ ਇਸ ਤੇ ਪਹਿਲਾਂ ਆਪਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਤੇ ਲਓ ਜੀ, ਆਪਾਂ ਜਿਵੇਂ ਕਿ ਨਵੀਆਂ ਆਪਣੀਆਂ ਭੈਣਾਂ ਜਿਹੜੀਆਂ ਮਸ਼ੀਨ ਲਿਆਉਂਦੀਆਂ ਉਹਨਾਂ ਨੂੰ ਦੱਸਣ ਵਾਸਤੇ ਕੁਛ ਤੁਹਾਨੂੰ ਆਈਡੀਆ ਵੀ ਦੱਸਦੇ ਰਹਿੰਦੇ ਹਾਂ ਵੀ ਜਿਵੇਂ ਕਿ ਚਾਕ ਵਰਕ ਦੀ ਨਿਸ਼ਾਨੀ ਕਿੱਦਾਂ ਲੱਗਦੀ ਹੈ ਜਾਂ ਪੈਨਲ ਵਰਕ ਦੀ ਨਿਸ਼ਾਨੀ ਕਿੱਦਾਂ ਲੱਗਦੀ ਹੈ ਜਾਂ ਬੂਟੀ ਵਾਲੇ ਸੂਟ ਰੈਡੀ ਕਰਨੇ ਆ ਉਹਨਾਂ ਦੀਆਂ ਨਿਸ਼ਾਨਾਂ ਕਿੱਦਾਂ ਲੱਗਦੀਆਂ ਨੇ ਹਨਾ। ਤੇ ਲਓ ਜੀ, ਆਪਾਂ ਅੱਜ ਚਾਕ ਵਰਕ ਦਾ ਸੂਟ ਰੈਡੀ ਕਰਨ ਲੱਗੇ ਹਾਂ, ਉਹੀ ਪਸ਼ਮੀਨਾ ਦੇ ਉੱਪਰ। ਤੇ ਲਓ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਬਣਾਵਾਂਗੇ, ਐਂਡ ਤੱਕ ਵੀਡੀਓ ਤੇ ਬਣੇ ਰਹੋ। ਤੇ ਹਾਂਜੀ, ਆਪਣਾ ਡਿਜ਼ਾਈਨ ਆ ਜਿਹੜਾ ਬਣਨਾ ਸ਼ੁਰੂ ਹੋ ਗਿਆ ਤੇ ਇੱਕ ਕਾਰਨਰ ਜਿਹੜਾ ਆਪਣਾ ਰੈਡੀ ਕਰਤਾ। ਤੇ ਲਓ ਜੀ, ਹੁਣ ਆਪਣਾ ਜਿਹੜਾ ਥ੍ਰੈਡ ਟੁੱਟ ਗਿਆ ਤੇ ਕਿਉਂਕਿ ਇੱਥੇ ਦੇਖੋ ਵਲ ਪੈ ਗਿਆ। ਤੇ ਆਪਾਂ ਤੁਹਾਨੂੰ ਥੋੜਾ ਦਿਖਾ ਦਈਏ ਕਿਉਂਕਿ ਫਿਰ ਮਸ਼ੀਨ ਆਪਣੀ ਖੜਕਾ ਕਰੂਗੀ। ਲਓ ਜੀ, ਇਹ ਵਾਲਾ ਡਿਜ਼ਾਈਨ ਆ ਜਿਹੜਾ ਆਪਾਂ ਬਣਾ ਰਹੇ ਹਾਂ। ਇਹ ਡਿਜ਼ਾਈਨ ਜਿਹੜਾ ਦੇਖੋ ਬਾਈ ਇੰਚ ਚਾਕ ਆਪਾਂ ਇਧਰੋਂ ਰੈਡੀ ਕਰਨਾ ਤੇ ਪੂਰਾ ਘੇਰਾ ਆ ਜਾਊਗਾ ਤੇ ਇਧਰੋਂ ਬਾਈ ਇੰਚ, ਕਿਉਂਕਿ ਇਹ ਚਾਕ ਘੇਰੇ ਦਾ ਸੋਹਣਾ ਜਿਹਾ ਡਿਜ਼ਾਈਨ ਹੈ ਤੇ ਇੱਕ ਕਲਰ ਦੇ ਨਾਲ ਆਪਾਂ ਇਹਨੂੰ ਬਣਾਇਆਗਾ। ਇਸੇ ਤਰ੍ਹਾਂ ਵੈਸੇ ਇਹਦਾ ਗਲਾ ਵੀ ਹੈ, ਪਰ ਗਲਾ ਉਹਨਾਂ ਨੇ ਸਕਿੱਪ ਕਰਾਇਆ, ਸਿਰਫ ਘੇਰਾ ਤੇ ਇੱਕ ਬਾਂਹ ਆਪਾਂ ਵਰਕ ਕਰਨੀ ਹੈ। ਲਓ ਜੀ, ਬਹੁਤ ਹੀ ਸੋਹਣਾ ਸੂਟ ਬਣ ਕੇ ਤਿਆਰ ਹੋਊਗਾ। ਲਓ ਜੀ, ਪਸ਼ਮੀਨੇ ਤੇ ਆਪਾਂ ਇਹ ਕਰ ਰਹੇ ਹਾਂ ਤੇ ਬਸ ਆਪਣਾ ਇੱਕ ਫਰੇਮ ਪੂਰਾ ਹੋਣ ਵਾਲਾ, ਥੋੜਾ ਜਿਹਾ ਰਹਿ ਗਿਆ ਤੇ ਫਿਰ ਆਪਾਂ ਅੱਗੇ ਜਿਹੜਾ ਵਰਕ ਸਟਾਰਟ ਕਰਦੇ ਹਾਂ।
ਤੇ ਲਓ ਜੀ, ਆਪਣਾ ਟੋਟਲੀ ਬਸ ਇੱਕ ਫਰੇਮ ਆ ਜਿਹੜਾ ਰਹਿ ਗਿਆ ਤੇ ਬਾਕੀ ਜਿਹੜਾ ਆਪਣਾ ਘੇਰਾ ਤੁਸੀਂ ਦੇਖ ਸਕਦੇ ਹੋ, ਬਾਈ ਇੰਚ ਘੇਰਾ ਜਿਹੜਾ ਆਪਾਂ ਕੰਪਲੀਟ ਕੀਤਾ। ਲਓ ਜੀ, ਬਹੁਤ ਸੋਹਣਾ ਸੂਟ ਬਣ ਕੇ ਤਿਆਰ ਹੋਇਆ। ਚਾਕ ਘੇਰੇ ਵਾਲਾ ਡਿਜ਼ਾਈਨ ਇੱਕ ਕਲਰ ਦੇ ਨਾਲ ਆਪਾਂ ਜਿਹੜਾ ਇਹ ਤਿਆਰ ਕੀਤਾ। ਲਓ ਜੀ, ਬਸ ਇੱਕ ਰਹਿ ਗਿਆ, ਫਿਰ ਆਪਣਾ ਜਿਹੜਾ ਇੱਧਰਲਾ ਘੇਰਾ ਵੀ ਤਿਆਰ ਹੋ ਜਾਊਗਾ ਤੇ ਫਿਰ ਉਸ ਤੋਂ ਬਾਅਦ ਆਪਾਂ ਜਿਹੜਾ ਬਾਂਹ ਦਾ ਵਰਕ ਲਗਾਵਾਂਗੇ ਤੇ ਫਿਰ ਆਪਣਾ ਸੂਟ ਬਣ ਕੇ ਹੋ ਜਾਊਗਾ ਤਿਆਰ। ਫਿਰ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਇਹ ਕਿਸ ਤਰ੍ਹਾਂ ਬਣਿਆ। ਤੇ ਬਾਕੀ ਲਓ ਜੀ, ਸਿੰਪਲ ਜਿਹਾ ਡਿਜ਼ਾਈਨ ਆ, ਸਿੰਪਲ ਸੋਵਰ ਚੀਜ਼ ਬਣੀ ਹੈ। ਜਿਵੇਂ ਹੁਣ ਸਿਆਲ ਦੇ ਮਹੀਨੇ ਦੇਖੋ ਹਨਾ, ਬਾਹਰ ਅੰਦਰ ਪਾਉਣ ਨੂੰ ਬਹੁਤ ਸੋਹਣੀ ਚੀਜ਼ ਬਣ ਜਾਂਦੀ ਹੈ। ਪਲੇਨ ਸੂਟ ਤੇ ਆਪਣਾ ਮਨਪਸੰਦ ਵਰਕ ਕਰਾ ਕੇ ਸੂਟ ਨੂੰ ਕਿੱਦਾਂ ਵੀ ਆਪਾਂ ਜਿਹੜਾ ਬਣਾ ਸਕਦੇ ਹਾਂ। ਲਓ ਜੀ, ਇਸ ਤਰ੍ਹਾਂ ਦੇ ਸੋਹਣੇ ਸੋਹਣੇ ਡਿਜ਼ਾਈਨ ਆ ਜਿਹੜੇ ਤੁਸੀਂ ਵੀ ਆਪਣੇ ਸੂਟ ਇਸ ਤਰ੍ਹਾਂ ਤਿਆਰ ਕਰਵਾ ਸਕਦੇ ਹੋ। ਤੇ ਲਓ ਜੀ, ਆਪਣਾ ਬਾਂਹ ਵਰਕ ਹੈ ਜਿਹੜਾ ਸਟਾਰਟ ਹੋ ਚੁੱਕਿਆ। ਤੇ ਘੇਰਾ ਜਿਹੜਾ ਆਪਣਾ ਬਣ ਕੇ ਤਿਆਰ ਹੈ। ਫੋਰ ਸਾਈਡ ਜਿਹੜਾ ਤਾਂ ਆਪਾਂ ਵਰਕ ਹੋ ਗਿਆ ਆਪਣੇ ਘੇਰੇ ਦਾ ਤੇ ਬਾਕੀ ਹੁਣ ਜਿਹੜੀ ਬਾਂਹ ਵਰਕ ਬਸ ਥੋੜੀ ਜਿਹੀ ਰਹਿ ਗਈ ਤੇ ਆਪਣਾ ਸੂਟ ਆ ਜਿਹੜਾ, ਲਓ ਜੀ, ਕੁਛ ਇਸ ਤਰ੍ਹਾਂ ਦਾ ਰੈਡੀ ਹੋਊਗਾ। ਤੇ ਹਾਂਜੀ, ਆਪਣਾ ਜਿਹੜਾ ਚਾਕ ਵਰਕ ਦਾ ਇਹ ਵਾਲਾ ਸੂਟ ਬਣ ਕੇ ਬਿਲਕੁਲ ਤਿਆਰ ਹੈ। ਲਓ ਜੀ, ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਸੋਹਣਾ ਸੂਟ ਦੇਖੋ ਰੈਡੀ ਹੋਇਆ। ਤੇ ਹਲਕੇ ਨਿੱਕੇ ਮੋਟੇ ਪ੍ਰੋਗਰਾਮਾਂ ਤੇ ਤੁਸੀਂ ਜਿਵੇਂ ਮਰਜ਼ੀ ਇਹਨੂੰ ਜਿਹੜਾ ਆਪਣਾ ਬਾਏ ਕਰ ਸਕਦੇ ਹੋ। ਇਹਨੂੰ ਤੁਸੀਂ ਕਿਸੇ ਵੀ ਕਲਰ ਦੇ ਉੱਪਰ ਇੱਕ ਥ੍ਰੈਡ ਦੇ ਨਾਲ, ਦੋ ਥ੍ਰੈਡ ਦੇ ਨਾਲ, ਹਨਾ, ਜਿੱਦਾਂ ਤੁਸੀਂ ਲਾਈਕ ਕਰਦੇ ਹੋ ਉਸ ਤਰ੍ਹਾਂ ਜਿਹੜਾ ਇਹਨੂੰ ਤਿਆਰ ਕਰਵਾ ਸਕਦੇ ਹੋ। ਤੇ ਲਓ ਜੀ, ਇਹ ਇਹਦਾ ਹੈਗਾ ਬਾਂਹ ਵਰਕ ਤੇ ਇਹ ਆਪਣਾ ਹੈਗਾ ਚਾਕ ਵਰਕ। ਲਓ ਜੀ, ਨਾਲ ਇਹਦਾ ਗਲਾ ਵਰਕ ਵੀ ਬਹੁਤ ਪਿਆਰਾ ਜਿਹਾ ਹੈਗਾ, ਪਰ ਉਹ ਆਪਣੇ ਕਸਟਮਰ ਨੇ ਨਹੀਂ ਬਣਾਇਆ। ਤੁਸੀਂ ਜੇ ਤੁਹਾਨੂੰ ਇਹ ਡਿਜ਼ਾਈਨ ਪਸੰਦ ਆ, ਤੁਸੀਂ ਗਲਾ ਵਰਕ ਵੀ ਜਿਹੜਾ ਬਣਾ ਕੇ ਇਹਨੂੰ ਤਿਆਰ ਕਰ ਸਕਦੇ ਹੋ ਤੇ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਜਿਹੜਾ ਇਹ ਬਣ ਕੇ ਤਿਆਰ ਹੁੰਦਾ ਗਲੇ ਵਰਕ ਦੇ ਨਾਲ। ਤੇ ਲਓ ਜੀ, ਬਹੁਤ ਹੀ ਸਿੰਪਲ ਸੋਵਰ ਚੀਜ਼ ਹੈ ਨਾ, ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਜਿਹੜੇ ਤੁਸੀਂ ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੋ। ਤੇ ਬਾਕੀ ਪਸ਼ਮੀਨੇ ਦਾ ਸਟੱਫ ਆਪਣੇ ਕੋਲੇ ਡੇਲੀ ਵਾਂਗੂ ਨਵੇਂ ਨਵੇਂ ਜਿਹੜੇ ਕਲਰ ਇਹਨਾਂ ਦੇ ਆਉਂਦੇ ਜਾਂਦੇ ਰਹਿੰਦੇ ਨੇ। ਤੁਸੀਂ ਕੋਈ ਵੀ ਕਲਰ ਆਪਣੇ ਤੋਂ ਬਾਏ ਕਰਕੇ ਕਿਸੇ ਵੀ ਤਰ੍ਹਾਂ ਦਾ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ ਹਨਾ, ਆਪਣਾ ਮਨਪਸੰਦ ਵਰਕ ਕਰਵਾ ਕੇ। ਤੇ ਜੇ ਤੁਸੀਂ ਸਾਨੂੰ ਕਹਿੰਦੇ ਹੋ ਵੀ ਤੁਸੀਂ ਇੰਨੀ ਕੁ ਰੇਂਜ ਵਿੱਚ ਸੂਟ ਰੈਡੀ ਕਰ ਦਿਓ ਆਪਣੇ ਕੋਲੇ, ਉਹ ਵੀ ਆਪਾਂ ਤੁਹਾਨੂੰ ਜਿੰਨੇ ਬਜਟ ਵਿੱਚ ਤੁਸੀਂ ਸੂਟ ਰੈਡੀ ਕਰਵਾਉਣਾ ਹੁੰਦਾ, ਵਧੀਆ ਵਰਕ ਦੇ ਕੇ ਤੁਹਾਡੇ ਤੱਕ ਸੂਟ ਪਹੁੰਚਦਾ ਕਰਦੇ ਹਾਂ। ਤੇ ਲਓ ਜੀ, ਇਸ ਸੂਟ ਦੇ ਨਾਲ ਅੱਜ ਵਾਲੀ ਵੀਡੀਓ ਦਾ ਇੱਥੇ ਆਪਾਂ ਐਂਡ ਕਰਦੇ ਹਾਂ ਤੇ ਕੱਲ੍ਹ ਨੂੰ ਇੱਕ ਹੋਰ ਨਵੇਂ ਵਰਕ ਦੇ ਨਾਲ ਮਿਲਦੇ ਹਾਂ, ਕਿਉਂਕਿ ਡੇਲੀ ਨਵੇਂ ਨਵੇਂ ਵਰਕ ਇਸ ਤਰ੍ਹਾਂ ਦੇ ਆਉਣਗੇ। ਤੇ ਹੁਣ ਆਪਾਂ ਜਿਹੜਾ ਬਹੁਤ ਹੀ ਪਿਆਰਾ ਜਿਹਾ ਪੌਂਚੇ ਵਰਕ ਦਾ ਇੱਕ ਮਹਿਰੂਨ ਕਲਰ ਦਾ ਸੂਟ ਲਗਾਵਾਂਗੇ। ਇਹ ਆਪਣੇ ਮੋਗੇ ਦੇ ਕਸਟਮਰ ਨੇ ਜਿਨ੍ਹਾਂ ਦੇ ਸੂਟ ਹੈ, ਮਾਂ ਬੇਟੀ ਦਾ ਸੂਟ ਹੈ। ਤੇ ਲਓ ਜੀ, ਮੰਮਾ ਦਾ ਸੂਟ ਰੈਡੀ ਹੋ ਚੁੱਕਿਆ, ਹੁਣ ਆਪਾਂ ਬੇਟੀ ਦਾ ਸੂਟ ਬਹੁਤ ਹੀ ਪਿਆਰਾ ਜਿਹਾ ਉਹਨੂੰ ਦੇਖੋ ਵਰਕ ਦੇ ਕੇ ਤਿਆਰ ਕਰਾਂਗੇ। ਤੇ ਲਓ ਜੀ, ਆਪਣੀ ਵੀਡੀਓ ਨੂੰ ਇਸੇ ਤਰ੍ਹਾਂ ਲਾਈਕ ਸ਼ੇਅਰ ਕਰਦੇ ਰਿਹਾ ਕਰੋ ਹਨਾ, ਬਾਕੀ ਪਿਆਰਾ ਜਿਹਾ ਕਮੈਂਟ ਕਰਕੇ ਵੀ ਦੱਸਦੇ ਰਿਹਾ ਕਰੋ ਵੀ ਆਪਣੇ ਦਿਖਾਏ ਹੋਏ ਵਰਕ ਤੁਹਾਨੂੰ ਕਿੱਦਾਂ ਦੇ ਲੱਗਦੇ ਨੇ। ਤੇ ਚਲੋ ਜੀ, ਇਸ ਵੀਡੀਓ ਨੂੰ ਇੱਥੇ ਬੰਦ ਕਰਕੇ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ ਤੁਹਾਡੇ ਨਾਲ ਜੁੜਦੇ ਹਾਂ, ਨਵਾਂ ਜਾਂ ਕੋਈ ਹੋਰ ਵਰਕ ਲੈ ਕੇ। ਤੇ ਉਮੀਦ ਕਰਦੇ ਹਾਂ ਅੱਜ ਵਾਲੀ ਵੀਡੀਓ ਵਧੀਆ ਲੱਗੀ ਹੋਊਗੀ। Thank you. ਤੇ ਲਓ ਜੀ, ਹੁਣ ਆਪਣੀ ਇਹ ਵਾਲਾ ਫੈਂਡੀ ਸਿਲਕ ਦਾ ਸੂਟ ਆ ਜਿਹਦਾ ਕਿ ਕੋਰਨਰ ਵਰਕ ਕਰਾਂਗੇ। ਦੇਖੋ, ਬਹੁਤ ਹੀ ਰੈੱਡ ਰੈੱਡ ਕਲਰ ਹੈ। ਤੇ ਇੱਕ ਹੈਗਾ ਇਹ ਵਾਲਾ ਮਹਿਰੂਨ ਕਲਰ, ਇਹ ਤੇ ਵੀ ਬਹੁਤ ਪਿਆਰਾ ਜਿਹਾ ਆਪਾਂ ਜਿਹੜਾ ਵਰਕ ਦੇਵਾਂਗੇ। ਲਓ ਜੀ, ਬਹੁਤ ਹੀ ਸੋਹਣਾ ਕੱਪੜਾ ਦੇਖੋ ਸਿਲਕ ਦੇ ਵਿੱਚ ਹੈ ਹਨਾ। ਤੇ ਬਾਕੀ ਵਰਕ ਕਰਕੇ ਦੇਖਦੇ ਹਾਂ ਵੀ ਕਿੱਦਾਂ ਦਾ ਬਣਦਾ। ਤੇ ਲਓ ਜੀ, ਫੈਂਡੀ ਸਿਲਕ ਸਾਰਿਆਂ ਨੂੰ ਔਖਾ ਕਟਾਈ 'ਚ ਵੀ ਤੇ ਕਢਾਈ 'ਚ ਵੀ, ਤੇ ਪਰ ਜਦੋਂ ਆਪਣੇ ਕਸਟਮਰਾਂ ਦੇ ਸੂਟ ਆਉਂਦੇ ਆ ਹਨਾ ਤੇ ਬਣਾਉਣੇ ਪੈਂਦੇ ਆ। ਸੋਹਣੇ ਬਹੁਤ ਹੈ, ਪਰ ਜਿਹੜੇ ਕੱਢਣੇ ਸੂਟ ਬਹੁਤ ਔਖੇ ਆ, ਸਿਉਣੇ ਵੀ ਬਹੁਤ ਔਖੇ ਆ। ਤੇ ਪਰ ਇਹਨਾਂ ਦੀ ਫਿਟਿੰਗ ਆ ਜਿਹੜੀ ਬਹੁਤ ਸੋਹਣੀ ਬਣਦੀ ਹੈ। ਬਾਕੀ ਸੂਟ ਜਿਹੜੇ ਬਣ ਕੇ ਵੀ ਬਹੁਤ ਸੋਹਣੇ ਤਿਆਰ ਹੁੰਦੇ ਨੇ। ਤੇ ਲਓ ਜੀ, ਹੁਣ ਇਹ ਦੋ ਸੂਟਾਂ ਦਾ ਵਰਕ ਕਰਾਂਗੇ ਕੰਪਲੀਟ। ਤੇ ਅੱਗੇ ਦੀਆਂ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਤੇ ਜਿਹੜੇ ਜੁੜੇ ਰਹੋ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਵਰਕ ਦੇਖਣ ਦੇ ਲਈ ਹਨਾ, ਕਿਉਂਕਿ ਡੇਲੀ ਆਪਾਂ ਇਹਨਾਂ ਸੂਟਾਂ ਤੇ ਵੀ ਜਿਹੜੇ ਨਿਊ ਵਰਕ ਬਣ ਕੇ ਆਏ ਆ ਜਿਹੜੇ ਆਪਾਂ ਬਣਾਵਾਂਗੇ। ਤੇ ਜ਼ਰੂਰ ਵੀਡੀਓ ਦੇਖਿਆ ਕਰੋ, ਕਿਉਂਕਿ ਜਿਹੜੀਆਂ ਭੈਣਾਂ ਦਾ ਚੈਨਲ ਸਬਸਕ੍ਰਾਈਬ ਕੀਤਾ ਹੁੰਦਾ ਉਹਨਾਂ ਕੋਲੇ ਵੀਡੀਓ ਆਪਣੀ ਜਿਹੜੀ ਪਹਿਲੀਆਂ 'ਚ ਜਾ ਵੜਦੀ ਹੈ, ਜਿਨ੍ਹਾਂ ਦਾ ਨਹੀਂ ਕੀਤਾ ਤੇ ਉਹ ਫਿਰ ਕਾਫੀ ਟਾਈਮ ਬਾਅਦ ਜਦੋਂ ਸਕਰੀਨਸ਼ਾਟ ਲੈ ਕੇ ਭੇਜਦੀਆਂ, ਕਈ ਵਾਰੀ ਸਟੱਫ ਖਤਮ ਹੋ ਜਾਂਦਾ, ਕਈ ਵਾਰੀ ਹਨਾ ਵਰਕ ਦਾ ਨਹੀਂ ਪਤਾ ਲੱਗਦਾ। ਇਸ ਲਈ ਵੀਡੀਓ ਆਪਣੀ ਥੋੜ੍ਹੇ ਦਿਨਾਂ ਤੋਂ ਨਾ ਇੱਕ ਦੋ ਦਿਨ ਦਾ ਗੈਪ ਪੈ ਕੇ ਜਿਹੜੀ ਵੀਡੀਓ ਆਪਣੀ ਡੇਲੀ ਅਪਲੋਡ ਹੁੰਦੀ ਰਹਿੰਦੀ ਹੈ ਨਵੇਂ ਨਵੇਂ ਵਰਕਾਂ ਦੀ। ਇਸ ਲਈ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ ਤਾਂ ਜੋ ਕੋਈ ਵੀ ਵੀਡੀਓ ਜਦੋਂ ਆਪਾਂ ਅਪਲੋਡ ਕਰਦੇ ਹਾਂ ਤਾਂ ਤੁਹਾਡੇ ਤੱਕ ਨਾਲ ਦੀ ਨਾਲ ਪਹੁੰਚ ਸਕੇ ਤੇ ਤੁਸੀਂ ਇਸ ਤਰ੍ਹਾਂ ਜਿਹੜਾ ਸਕਰੀਨਸ਼ਾਟ ਲੈ ਕੇ ਕੋਈ ਵੀ ਸਟੱਫ ਜਾਂ ਵਰਕ ਆਪਣਾ ਸੂਟ ਰੈਡੀ ਕਰਵਾ ਸਕੋ। ਤੇ ਚਲੋ ਜੀ, ਹੁਣ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਤੇ ਬਹੁਤ ਬਹੁਤ ਧੰਨਵਾਦ ਆਪਣੀਆਂ ਵੀਡੀਓ ਦੇਖਣ ਦੇ ਲਈ, ਇੰਨਾ ਸਾਰਾ ਪਿਆਰ ਕਰਨ ਦੇ ਲਈ ਹੈ ਨਾ।